ਸਤਿ ਸ਼੍ਰੀ ਅਕਾਲ ਜੀ, STAR AG NEWS channel ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਟਾਈਮ ਅਸੀਂ ਪਹੁੰਚੇ ਹਾਂ ਭੂਮਿਕਾ ਨਿਭਾ ਚੁੱਕੇ ਕੌਮੀ ਕੋਚ ਅਤੇ ਕੌਮੀ ਜੱਜ ਦੇ ਕੋਲ। ਪੱਗ ਕੌਮ ਤੇ ਪੰਥ ਦਾ ਧਾਰਮਿਕ ਚਿੰਨ੍ਹ ਹੋਣ ਦੇ ਨਾਲ ਨਾਲ ਸਰਦਾਰ ਦੀ ਵੱਖਰੀ ਪਹਿਚਾਣ ਦਾ ਪ੍ਰਤੀਕ ਹੈ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦਸ਼ਮੇਸ਼ ਆਡੀਟੋਰੀਅਮ ਜਸ਼ਨ ਵੀਹ ਚੌਵੀ ਦੇ ਪਹਿਲੇ ਦਿਨ ਭੰਗੜੇ ਦੀ ਪੇਸ਼ਕਾਰੀ ਦੌਰਾਨ ਇੱਕ ਵਿਦਿਆਰਥੀ ਵੱਲੋਂ ਰਵਾਇਤੀ ਪੱਗੜੀ ਉਤਾਰ ਕੇ ਦਿੱਤੀ ਗਈ ਪੇਸ਼ਕਾਰੀ ਦੀ ਸੋਸ਼ਲ ਮੀਡੀਆ ਦੇ ਵੱਖ-ਵੱਖ ਪਲੇਟਫਾਰਮਾਂ ਤੇ ਵਾਇਰਲ ਹੋਈ ਵੀਡੀਓ ਤੋਂ ਬਾਅਦ ਜਿੱਥੇ ਭੰਗੜਾ ਪ੍ਰੇਮੀਆਂ ਅਤੇ ਸਿੱਖ ਸੰਗਠਨਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਉੱਥੇ ਜੱਜਾਂ ਦੀ ਕਾਰਜਸ਼ੈਲੀ ਨੂੰ ਵੀ ਸਵਾਲਾਂ ਦੇ ਕਟਹਿਰੇ ਵਿੱਚ ਲਿਆ ਖੜ੍ਹੇ ਕਰ ਦਿੱਤਾ। ਪ੍ਰਾਪਤ ਜਾਣਕਾਰੀ ਅਨੁਸਾਰ ਵਿਦਿਆਰਥੀ ਵੱਲੋਂ ਗੁਰਦੁਆਰਾ ਸਾਹਿਬ ਮਾਫੀ ਮੰਗੀ ਹੈ। ਇਸ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਪ੍ਰਬੰਧਕਾਂ ਦੀ ਕੋਈ ਗਲਤੀ ਨਹੀਂ ਹੈ। ਇਸ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ ਭੂਮਿਕਾ ਨਿਭਾ ਚੁੱਕੇ ਬਤੌਰ ਕੌਮੀ ਕੋਚ ਅਤੇ ਕੌਮੀ ਜੱਜ ਨਾਲ। ਆਓ ਗੱਲਬਾਤ ਕਰਦੇ ਹਾਂ।
ਮੇਰਾ ਨਾਮ ਜਸਬੀਰ ਸਿੰਘ ਹੈ, ਮੈਂ ਅੰਮ੍ਰਿਤਸਰ ਰਹਿੰਦਾ ਵਾਂ, ਅੰਮ੍ਰਿਤਸਰ ਦਾ ਰਹਿਣ ਵਾਲਾ ਵਾਂ ਅਤੇ ਮੈਂ ਖਾਲਸਾ ਕਾਲਜ ਅੰਮ੍ਰਿਤਸਰ ਦਾ ਕੋਚ ਰਿਹਾ। ਪਚਾਸੀ ਤੋਂ ਪਚਾਨਵੇਂ ਦਾ ਗੁਰੂ ਨਾਨਕ ਕਾਲਜ ਬਟਾਲੇ ਵੀ ਕੋਚ ਰਿਹਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵੀ ਕੋਚ ਰਿਹਾ ਭੰਗੜੇ ਦਾ ਅਤੇ ਗਿੱਧੇ ਦਾ ਵੀ। ਅਤੇ ਪਰੰਤੂ ਆਹ ਜਿਹੜੀ ਕੋਈ ਵਾਇਰਲ ਹੋਈ ਹੈ ਵੀਡੀਓ, ਇਹ ਮੈਂ ਵੇ
ਸਰ, ਜਿਹੜੀ ਕਿ ਇਹ ਕੱਲ੍ਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਦੋ ਹਜ਼ਾਰ ਚੌਵੀ ਦਾ ਜਿਹੜਾ ਕਿ ਜਸ਼ਨ ਚੱਲ ਰਿਹਾ ਸੀ, ਪਰ ਉਸ ਜਸ਼ਨ ਦੇ ਵਿੱਚ ਭੰਗੜਾ ਪਾਉਂਦੇ ਪਾਉਂਦੇ ਲੜਕੇ ਨੇ ਪੱਗ ਉਤਾਰ ਦਿੱਤੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਸਰ, ਮੇਰੇ ਕੋਲ ਵੀਡੀਓ ਆਈ ਹੈ ਹੁਣ, ਅਤੇ ਉਹਦੇ ਵਿੱਚ ਜਿਹੜੀ ਪਹਿਲੀ ਗੱਲ ਇਹ ਵੇਖੀ ਜਾਂਦੀ ਹੈ ਕਿ ਜੇ ਪੱਗ ਆਪਣੇ ਆਪ ਲੱਥ ਕੇ ਡਿੱਗ ਪਏ ਸਟੇਜ 'ਤੇ ਪਰਫੋਰਮੈਂਸ ਕਰਦੇ ਹਾਂ, ਫਿਰ ਤਾਂ ਉਹਦੇ ਨੰਬਰ ਕੱਟੇ ਜਾਂਦੇ ਟੀਮ ਦੇ ਅਤੇ ਉਹਦਾ ਉਹਨੂੰ ਡਿਸੀਜਨ ਵਿੱਚ ਲਿਆ ਜਾਂਦਾ। ਪਰੰਤੂ ਜੇਕਰ ਬੰਦਾ ਪੱਗ ਢਿੱਲੀ ਹੋਈ ਹੈ, ਉਹਨੂੰ ਆਪਣੇ ਹੱਥ ਨਾਲ ਲਾਹ ਦਿੰਦਾ ਹੈ, ਇਹਦਾ ਮਤਲਬ ਉਹ ਟੀਮ ਜਿਹੜੀ ਆ ਕੰਪੀਟੀਸ਼ਨ ਦੇ ਵਿੱਚ ਕਾਮਯਾਬ ਨਹੀਂ ਹੈ। ਕਿਉਂਕਿ ਜਦੋਂ ਆਪਾਂ ਬਾਰਡਰ 'ਤੇ ਆਪਾਂ ਗਏ ਹਾਂ, ਕੋਈ ਆਪਣੇ ਲੜਾਈ ਲੈਣੀ ਹੈ, ਸਾਨੂੰ ਹਥਿਆਰ ਆਪਣੇ ਆਪ ਵੇਖਣੇ ਚਾਹੀਦੇ ਚੈੱਕ ਕਰਕੇ। ਜਦੋਂ ਆਪਾਂ ਪ੍ਰੋਪਰ ਵਰਦੀ ਪਾ ਕੇ ਤਿਆਰ ਹੋ ਕੇ ਮਗਰ ਆਪਾਂ ਆਪਾਂ ਛਾਲਾਂ ਮਾਰਦੇ ਹਾਂ, ਆਪਾਂ ਸਿਰ ਹਿਲਾ ਕੇ ਵੇਖਦੇ ਹਾਂ, ਸਾਡਾ ਵੇਖਣ ਦਾ ਕਾਰਨ ਇਹੋ ਹੀ ਹੁੰਦਾ ਕਿ ਸਾਡੀ ਕੋਈ ਲਾਚਾ ਜਾਂ ਪੱਗ ਢਿੱਲੀ ਤਾਂ ਨਹੀਂ। ਪਰ ਚਲੋ ਜੇ ਫੇਰ ਵੀ ਅਚਨਚੇਤ ਸਾਡੀ ਸਟੇਜ ਦੇ ਉੱਤੇ ਨੱਚਦਿਆਂ ਨੱਚਦਿਆਂ ਪੱਗ ਲੱਥ ਜਾਂਦੀ ਆਪਣੇ ਆਪ, ਅਤੇ ਅਸੀਂ ਉਹਦੇ ਨੰਬਰ ਕੱਟ ਸਕਦੇ ਹਾਂ ਜੱਜਮੈਂਟ ਵਰਦੀਆਂ ਦੇ ਵਿੱਚ, ਪਰ ਉਹਨੂੰ ਟੀਮ ਨੂੰ ਡਿਸਕੁਆਲੀਫਾਈ ਨਹੀਂ ਕਰ ਸਕਦੇ। ਪਰ ਜੇਕਰ ਬੰਦਾ ਆਪੇ ਹੀ ਪੱਗ ਲਾਹ ਕੇ ਰੱਖ ਕੇ ਪਰਫੋਰਮੈਂਸ ਦੇਣ ਲੱਗ ਪੈਂਦਾ, ਇਹਦਾ ਮਤਲਬ ਉਹਨੂੰ ਪਤਾ ਹੀ ਨਹੀਂ ਹੈ ਕਿ ਰੂਲਾਂ ਦਾ, ਉਹਨੂੰ ਪਤਾ ਹੀ ਨਹੀਂ ਹੈ ਕਿ ਕਿਸ ਤਰ੍ਹਾਂ ਭੰਗੜਾ ਆਪਣਾ ਚੱਲਣਾ, ਜਾਂ ਨਾ ਉਹਦੇ ਕੋਚਾਂ ਨੂੰ ਪਤਾ। ਮੈਂ ਇਹ ਗੱਲ ਕਵਾਂਗਾ। ਫਿਰ ਦੂਜੀ ਗੱਲ ਇਹ ਹੈ ਕਿ ਜੇਕਰ ਮੰਨ ਲਓ ਉਹ ਬੰਦੇ ਨੇ ਜਦੋਂ ਪੱਗ ਢਿੱਲੀ ਹੋਈ ਹੈ, ਉਹ ਆਪਣੀ ਨਜ਼ਾਕਤ ਨਾਲ ਆਪਣੇ ਆਪ ਐਕਸ਼ਨ ਕਰਦਾ ਕਰਦਾ ਪਿੱਛ- ਪਿੱਛੇ ਜਾ ਸਕਦਾ ਸੀ। ਪਿੱਛੇ ਜਾ ਕੇ ਅੱਖ ਚੁਰਾ ਕੇ ਆਪਣੀ ਪੱਗ ਦੇ ਉੱਤੇ ਮਗਰੋਂ ਪੱਟੀ ਬਣਾ ਕੇ ਫਿਰ ਪੱਗ ਆ ਸਕਦਾ, ਕਿਉਂਕਿ ਪਾਰਟੀਸਪੈਂਟਾਂ ਦੀ ਗਿਣਤੀ ਛੇ ਤੋਂ ਅੱਠ ਹੁੰਦੀ ਹੈ ਟੀਮ ਵਿੱਚ। ਅਤੇ ਜੇਕਰ ਉਹ ਮਗਰ ਨਿਕਲ ਕੇ ਆਪਣੀ ਪੱਟੀ ਬਣਾ ਕੇ ਫਿਰ ਪਰਫੋਰਮੈਂਸ ਦੇ ਵਿੱਚ ਐਕਸ਼ਨ 'ਚ ਰਲ ਜਾਂਦਾ ਤੇ ਨੰਬਰ ਹੀ ਕੱਟੇ ਜਾਣੇ ਸੀ, ਟੀਮ ਡਿਸਕੁਆਲੀਫਾਈ ਨਹੀਂ ਸੀ ਹੋਣੀ।
ਪਰ ਕੀ ਇਹ ਜਿਹੜਾ ਕਿ ਇਹਨਾਂ ਨੇ ਸੈਕਿੰਡ ਪੋਜੀਸ਼ਨ ਜਿਹੜੀ ਟੀਮ ਨੂੰ ਦੇ ਚੁੱਕੀ ਆ।
ਬਿਲਕੁਲ ਗਲਤ, ਬਿਲਕੁਲ ਗਲਤ ਹੈ। ਮੇਰੇ ਮੁਤਾਬਕ ਫੈਸਲਾ ਗਲਤ ਹੋਇਆ, ਕਿਉਂਕਿ ਉਹਨੇ ਬੰਦੇ ਨੇ ਆਪ ਪੱਗ ਲਾਹੀ ਹੈ। ਆਪ ਪੱਗ ਦਾ ਲਾਹਣ ਦਾ ਮਤਲਬ ਇਹ ਆ ਕਿ ਉਹਨੂੰ ਇਹ ਪਤਾ ਹੀ ਨਹੀਂ ਹੈ ਕਿ ਪੱਗ ਤੋਂ ਬਗੈਰ ਵੀ ਕੋਈ ਭੰਗੜਾ ਹੁੰਦਾ। ਪੱਗ ਤੋਂ ਬਗੈਰ ਤਾਂ ਨਹੀਂ ਕੋਈ ਭੰਗੜਾ। ਹਾਂ, ਆਪਣੇ ਆਪ ਮੈਦਾਨ ਵਿੱਚ ਕਬੱਡੀ ਖੇਡਦਿਆਂ ਖੇਡਦਿਆਂ ਜਿਹੜਾ ਰੁਮਾਲਾ ਪਾੜ ਜੇ ਜਾਂ ਕੋਈ ਹੋਰ ਨੁਕਸਾਨ, ਉਹ ਗੱਲ ਹੋ ਫੌਲ ਗਿਣੀ ਜਾਂਦੀ ਹੈ ਕਿ ਚਲੋ ਇਹਦਾ ਨੰਬਰ ਕੱਟ ਲਓ। ਜਦ ਆਪ ਹੀ ਪੱਗ ਲਾਹਤੀ ਹੈ ਤੇ ਉਹਦੇ ਵਿੱਚ ਤੇ ਇਹਦਾ ਮਤਲਬ ਉਹਨੂੰ ਪਤਾ ਹੀ ਨਹੀਂ ਹੈ ਕਿ ਭੰਗੜੇ ਦੀ ਪਰਫੋਰਮੈਂਸ ਕਿੱਦਾਂ ਦੇਣੀ ਹੈ। ਤੇ ਉਹ ਬਾਕੀ ਹੈ ਕਿ ਜਿਹੜਾ ਪੱਗ ਉਤਾਰ ਕੇ ਪਰਫੋਰਮੈਂਸ ਕੰਪਲੀਟ ਕਰਨੀ, ਉਹ ਬੜੀ ਮਾੜੀ ਗੱਲ ਹੈ, ਕਿਉਂਕਿ ਉਹਨੂੰ ਫਿਰ ਟੀਮ ਨੂੰ ਕੰਪੀਟੀਸ਼ਨ 'ਚ ਨਹੀਂ ਗਿਣਿਆ ਜਾਏਗਾ।
ਪਰ ਫਿਰ ਵੀ ਉਹਨੂੰ ਤੇ ਸੈਕਿੰਡ ਪੋਜੀਸ਼ਨ ਜਿਹੜੀ ਕਿ ਟੀਮ ਨੂੰ ਦੇ ਚੁੱਕੇ ਆ, ਜੱਜ ਮੰਨ ਚੁੱਕੇ ਆ, ਕੀ ਉਹ ਜੱਜਾਂ ਦੀ ਗਲਤੀ ਹੈ ਜਾਂ ਫਿਰ ਕਿਹਦੀ ਗਲਤੀ ਹੈ?
ਦੇਖੋ, ਇਹਦੇ ਵਿੱਚ ਮੈਂ ਨਾ ਜੱਜਾਂ ਨੂੰ ਪੁਆਇੰਟ ਆਊਟ ਕਰਾਂਗਾ ਨਾ ਕਿਸੇ ਨੂੰ, ਇਹਦੇ ਵਿੱਚ ਮੈਨੂੰ ਸਾਰਿਆਂ ਨੂੰ ਕਰਾਂਗਾ ਕਿ ਜਿਨ੍ਹਾਂ ਨੇ ਫੈਸਲਾ ਦਿੱਤਾ ਜਾਂ ਜਿਹੜੇ ਐਡਮਿਨਿਸਟ੍ਰੇਸ਼ਨ ਵਾਲੇ ਆ, ਉਹਨਾਂ ਨੇ ਇਹ ਵੇਖਿਆ ਹੀ ਨਹੀਂ ਕਿ ਇਹ ਆਪ ਪੱਗ ਉਤਾਰ ਰਿਹਾ, ਨਾ ਕਿ ਇਹਦੀ ਆਪਣੇ ਆਪ ਪੱਗ ਲੱਥੀ ਹੈ। ਮੈਂ ਜਿਹੜਾ ਬੰਦਾ ਆਪ ਹੀ ਪੱਗ ਉਤਾਰ ਕੇ ਪਰਫੋਰਮੈਂਸ ਦੇ ਰਿਹਾ, ਜਦ ਕਿ ਛੇ ਤੋਂ ਅੱਠ ਪਾਰਟੀਸਪੈਂਟ ਜਿਹੜੇ ਆ ਉਹ ਪਰਫੋਰਮੈਂਸ ਆਪਣੀ ਕੰਪਲੀਟ ਕਰ ਸਕਦੇ ਆ, ਜੇ ਉਹ ਬਾਹਰ ਵੀ ਨਿਕਲ ਜਾਂਦਾ, ਸੱਤ ਮੁੰਡੇ ਵੀ ਪਰਫੋਰਮੈਂਸ ਦੇ ਦਿੰਦੇ ਤੇ ਉਹ ਗਿਣੀ ਜਾਣੀ ਸੀ ਕੰਪੀਟੀਸ਼ਨ। ਪਰ ਜਦੋਂ ਉਹਨੇ ਪੱਗ ਲਾਹ ਕੇ ਆਪਣੇ ਵਾਲ ਖਿੱਲਰ ਗਏ ਹੈ, ਉਹਨੇ ਜਿਹੜੀ ਪਰਫੋਰਮੈਂਸ ਦਿੱਤੀ ਹੈ, ਮੈਂ ਉਸ ਟੀਮ ਨੂੰ ਕੰਪੀਟੀਸ਼ਨ ਵਿੱਚ ਐਂਟਰ ਨਹੀਂ ਕਰਨਾ, ਕਿਉਂਕਿ ਇਹ ਕੰਪੀਟੀਸ਼ਨ ਹੈ ਨਾ ਕਿ ਗੈਸਟ ਆਈਟਮ ਹੈ। ਉਸ ਉਸ ਤੋਂ ਬਾਅਦ ਇੱਕ ਜਿਹੜੀ ਮੈਂ ਹੋਰ ਗੱਲ ਕਰਨਾ, ਜਿਹੜਾ ਕਹਿੰਦੇ ਆ ਕਿ ਉਹਨਾਂ ਨੂੰ ਚਾਂਸ ਮਿਲ ਜਾਂਦਾ ਦੁਬਾਰਾ, ਚਾਂਸ ਗੈਸਟ ਆਈਟਮ 'ਚ ਮਿਲਦਾ, ਨਾ ਕਿ ਕੰਪੀਟੀਸ਼ਨ 'ਚ ਮਿਲਦਾ। ਜਦੋਂ ਬੰਦਾ ਕੰਪੀਟੀਸ਼ਨ ਜਾ ਰਿਹਾ, ਆਪਣੀ ਤਿਆਰੀ ਪੂਰੀ ਕਰਕੇ ਜਾਵੇ ਦੁਸ਼ਮਣ ਤੇ ਹੈਵੀ ਹੋਣ ਲਈ। ਜੇਕਰ ਉਹਨੂੰ ਚਾਂਸ ਹੀ ਲੈਣਾ, ਫਿਰ ਗੈਸਟ ਗੈਸਟ ਆਈਟਮ ਦੇਵੇ, ਨਾ ਕਿ ਕੰਪੀਟੀਸ਼ਨ 'ਚ ਪਾਰਟੀਸਪੇਟ ਕਰੇ। ਜਦੋਂ ਫਿਰ ਵੀ ਜੇ ਉਹ ਬਹੁਤ ਜ਼ਿਆਦਾ ਆਪਣਾ ਐਡਮਿਨਿਸਟ੍ਰੇਸ਼ਨ ਜਾਂ ਜੂਰੀ, ਜਿਹੜੀ ਜੱਜ ਜੱਜ ਸਾਰੇ ਇਕੱਠੇ ਹੋ ਕੇ ਇੱਕ ਕਮੇਟੀ ਬਣਾ ਕੇ ਫੈਸਲਾ ਲੈਂਦੇ ਆ ਕਿ ਇਸ ਟੀਮ ਨੂੰ ਦੁਬਾਰਾ ਮੌਕਾ ਦਿੱਤਾ ਜਾਏ ਕਿਉਂਕਿ ਟੀਮ ਬਹੁਤ ਵਧੀਆ ਪਰਫੋਰਮੈਂਸ ਨੱਚਦੀ ਪਈ ਸੀ, ਉਹ ਬਾਅਦ ਦੀ ਗੱਲ ਹੈ। ਪਰੰਤੂ ਜਿਹੜਾ ਪੱਗ ਲਾਹ ਕੇ ਨੱਚਣਾ, ਉਹ ਕੰਪੀਟੀਸ਼ਨ ਵਿੱਚ ਐਂਟਰ ਕਰ ਲੈਣੀ, ਉਸ ਟੀਮ ਨੂੰ ਪੋਜੀਸ਼ਨ ਦੇ ਦੇਣੀ, ਇਹ ਬਿਲਕੁਲ ਸਰਾਸਰ ਗਲਤ ਹੈ ਮੇਰੇ ਖਿਆਲ ਨਾਲ, ਜਿੰਨੀ ਮੇਰਾ ਦਿਮਾਗ ਹੈ। ਕਿਉਂਕਿ ਮੈਂ ਮੈਂ ਇੱਕ ਵਾਰੀ ਖੁਦ ਏ ਬੀ ਐਨ ਕਾਲਜ ਪਠਾਨਕੋਟ ਨੱਚਦਾ ਪਿਆ ਸੀ, ਮੇਰੇ ਪੈਰਾਂ 'ਚ ਚੂੜੀ ਵੱਜ ਗਈ ਸੀ। ਕਿਸੇ ਕਾਲਜਾਂ ਵਾਲਿਆਂ ਨੇ ਚੂੜੀਆਂ ਸੁੱਟਤੀਆਂ ਸੀ ਕਿ ਇਹਨਾਂ ਦੀ ਪਰਫੋਰਮੈਂਸ ਬਹੁਤ ਸੋਹਣੀ ਜਾ ਰਹੀ ਹੈ ਤੇ ਇਹਨਾਂ ਦੇ ਪੈਰਾਂ 'ਚ ਚੂੜੀਆਂ ਸੁੱਟ ਦਿਓ। ਮੇਰਾ ਪੈਰ ਲਹੂ ਲੁਹਾਨ ਹੋ ਗਿਆ ਸੀ, ਪਰੰਤੂ ਮੈਂ ਉਹ ਚੂੜੀ ਨਹੀਂ ਪੁੱਟੀ, ਮੈਂ ਉਹ ਨੱਚਦਾ ਰਿਹਾ, ਨੱਚਦਾ ਰਿਹਾ। ਅਖੀਰ ਆਣ ਕੇ ਅੱਠਾਂ ਅੱਠ ਤੋਂ ਦਸ ਮਿੰਟ ਸਾਡੀ ਪਰਫੋਰਮੈਂਸ ਹੈਗੀ ਸੀ, ਉਦੋਂ ਬਾਰਾਂ ਤੋਂ ਪੰਦਰਾਂ ਹੁੰਦੀ ਸੀ, ਬਾਅਦ 'ਚ ਅੱਠ ਤੋਂ ਦਸ ਹੋਈ ਹੈ। ਬਾਰਾਂ ਤੋਂ ਪੰਦਰਾਂ ਪਰਫੋਰਮੈਂਸ, ਮੈਂ ਪੂਰੀ ਪਰਫੋਰਮੈਂਸ ਕੰਪਲੀਟ ਕਰਕੇ ਫਿਰ ਮੈਂ ਸਟੇਜ ਤੇ ਪਿੱਛੇ ਜਾ ਕੇ ਡਿੱਗ ਪਿਆ। ਮੇਰੇ ਦੋਸਤਾਂ ਨੇ, ਮੇਰੇ ਨਾਲ ਦੇ ਕਮੈਂਟ, ਉਹਨਾਂ ਨੇ ਚੂੜੀ ਪੁੱਟੀ, ਫਿਰ ਮੈਨੂੰ ਉਹਨਾਂ ਨੇ ਪੱਟੀ ਬੰਨੀ। ਕੰਪ ਜੇ ਤੇ ਉਹ ਉਹਦੀ ਪੱਗ ਢਿੱਲੀ ਹੋਈ ਸੀ, ਪੱਗ ਢਿੱਲੀ 'ਚ ਨੱਚੀ ਜਾਂਦਾ, ਫਿਰ ਕੰਪੀਟੀਸ਼ਨ ਉਹਦਾ ਜਾਂ ਗਿਣਿਆ ਜਾਣਾ ਸੀ। ਆਪਣੇ ਆਪ ਤੇ ਨਹੀਂ ਨਾ ਡਿੱਗੀ, ਉਹਨੇ ਆਪ ਲਾਹੀ ਹੈ। ਇਹਦਾ ਵਾ ਕੀ ਪਤਾ ਪੱਗ ਢਿੱਲੀ ਸੀ ਕਿ ਜਾਂ ਉਹਨੂੰ ਕੀ ਕੀ ਮਹਿਸੂਸ ਹੋ ਰਿਹਾ ਸੀ। ਅਸੀਂ ਪੱਗ ਢਿੱਲੀ ਕਹੀ ਜਾਂਦੇ ਕਿ ਪੱਗ ਢਿੱਲੀ ਸੀ, ਉਹਨੇ ਤਾਂ ਲਾਹਤੀ, ਆਪਣੇ ਆਪ ਤੇ ਨਾ ਡਿੱਗੀ। ਜੇ ਢਿੱਲੀ ਸੀ ਤਾਂ ਆਪਣੇ ਆਪ ਡਿੱਗਦੀ।
ਹੈ ਨਾ? ਅਸੀਂ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਉਹਨੂੰ ਕੰਪੀਟੀਸ਼ਨ ਵਿੱਚ ਨਹੀਂ ਸੀ ਐਂਟਰ ਕਰਨਾ ਚਾਹੀਦਾ। ਇਹ ਠੀਕ ਹੈ, ਜੋ ਉਹਨਾਂ ਨੇ ਫੈਸਲਾ ਦਿੱਤਾ ਉਹਨੂੰ ਕੋਈ ਆਪਾਂ ਚੈਲੰਜ ਤੇ ਕਰ ਨਹੀਂ ਸਕਦੇ, ਲੇਕਿਨ ਇਹ ਆ ਕਿ ਅੱਗੇ ਤੋਂ ਵਾਸਤੇ ਇਹ ਸੁਧਾਰ ਲਈ ਇਹ ਟੀਮਾਂ ਸਾਰੀਆਂ, ਟੀਮਾਂ ਦੇ ਕੋਚ, ਟੀਮਾਂ ਦੇ ਜੱਜ ਇਹ ਨੋਟ ਕਰਨ ਕਿ ਜੇ ਕੋਈ ਇਹੋ ਜਿਹਾ ਕੋਈ ਫਾਲਟ ਸਟੇਜ ਦੇ ਉੱਤੇ ਨਜ਼ਰ ਆਉਂਦਾ ਪਿਆ, ਕੀ ਇਹ ਜੈਨੂਅਨ ਹੈ ਕਿ ਜਾਂ ਇਹਨੇ ਆਪ ਬਣਾ ਲਿਆ, ਇਹ ਉਹਨੇ ਪੱਗ ਆਪ ਲਾਹ ਕੇ ਇਹ ਫਾਲਟ ਆਪ ਬਣਾ ਲਿਆ।